ਤੇ ਮੈਂ ਬਾਈ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਸਾਰਿਆਂ ਦਾ ਕਿ ਬਾਈ ਭਾਨਾ ਸਿੱਧੂ ਕਰਕੇ ਅੱਜ ਤੁਸੀਂ ਖੜੇ ਹੋਏ ਹੋ। ਉਹ ਹੱਕ ਦੀ ਆਵਾਜ਼ ਜਿਹੜੀ ਤੁਹਾਡੀ ਸੈਂਟਰ ਦੀ ਸਰਕਾਰ ਤੱਕ ਜਾਣੀ ਚਾਹੀਦੀ ਹੈ। ਜੇ ਅਸੀਂ ਕਰਨਾਲੋਂ ਚੱਲ ਕੇ ਆ ਸਕਦੇ ਹਾਂ, ਮੈਂ ਰਾਜਸਥਾਨ ਦੀ ਸੰਗਤ ਨੂੰ ਕਹਿਣਾ ਚਾਹੂੰਗਾ, ਯੂਪੀ ਦੀ ਸੰਗਤ ਨੂੰ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਇਕੱਠ ਹੈ।
ਦੇਖ ਸਕਦੇ ਹੋ ਦੋਸਤੋ, ਸਿਰੇ ਲਾਗੇ ਸਿਰੇ, ਬਸ ਰਹਿ ਗਿਆ ਕਹਿ ਦੋ 2 ਇੰਚ ਜਗ੍ਹਾ ਰਹਿ ਗਈ ਸਿਰਫ ਜਾਣ ਨੂੰ। ਬਸ ਉਹ ਵੀ ਕੁਛ ਟਾਈਮ ਹੀ ਲੱਗੂਗਾ, ਸਮਝ ਲਓ ਵੀ ਕੁਛ ਪਲਾਂ ਦੀ ਗੱਲ ਰਹਿ ਗਈ ਕੋਠੀ ਦੇ ਅੱਗੇ ਜਾਣ ਦੀ। ਪਤਾ ਨਹੀਂ ਕਿਉਂ ਡਰ ਰਹੇ ਨੇ, ਧਰਨੇ ਪਹਿਲਾਂ ਹੀ ਬਹੁਤ ਲੱਗਦੇ ਨੇ ਉਰੇ।
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੀ ਕਰਨਗੇ ਜੇਲ੍ਹਾਂ ਖਾਣੇ। ਸੋ ਵੀਰੋ ਬਹਿ ਜਾਓ। ਤੁਹਾਡੇ ਨਾਲ ਹੁਣ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਸੰਤਰਾਮ ਸਿੰਘ ਸਾਜਰੀ ਜੋ ਸੰਬੋਧਨ ਹੋਣਗੇ ਜੀ। ਉਹਨਾਂ ਤੋਂ ਬਾਅਦ ਫਿਰ ਜੱਟ ਸਿੰਘ ਜੀ ਤਿਆਰ ਰਹਿਣਾ, ਸਮਾਂ ਇਹਨਾਂ ਨੂੰ 5 ਮਿੰਟ।
ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਵੀ ਲਗਾਤਾਰ ਪਹਿਲਾਂ ਤਾਂ ਇੱਕ ਦਿਨ ਦਾ ਧਰਨਾ ਲੱਗਣਾ ਸੀ, ਹੁਣ ਇਹ ਨਹੀਂ ਪਤਾ ਵੀ ਜਿੰਨਾ ਤੱਕ ਰਿਹਾ ਹੀ।
ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ।
ਸਾਡੇ ਦਿਮਾਗ 'ਚ ਵੀ ਜਿਹੜੇ ਉਹਦੇ ਭੈਣ ਚੋਦ ਦਾ।